ਤੁਸੀਂ ਦੇਖ ਰਹੇ ਹੋ CKS live TV ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ, ਜਿੱਥੇ ਪਿੰਡ ਖੋਖਰਾਂ ਦੇ ਨੇੜੇ ਨਜ਼ਦੀਕ ਟੈਂਕੀ ਤੇ, ਪਾਣੀ ਦੀ ਟੈਂਕੀ ਤੇ ਨਜ਼ਦੀਕੀ ਆਰਮੀ ਦੀ ਕਾਰ ਹੈ, ਟੈਗ ਲੱਗਿਆ ਤੇ ਨੌਜਵਾਨ ਦੀ ਇੱਕ, 28 ਸਾਲਾਂ ਦੇ ਨੌਜਵਾਨ ਦੀ ਇੱਕ ਇਹਦੇ ਵਿੱਚੋਂ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਜੋ ਮਿਲਦੀ ਹੈ। ਤਾਂ ਮੌਕੇ ਤੇ ਪ੍ਰਸ਼ਾਸਨ ਵੀ ਪਹੁੰਚਿਆ ਵਾ। ਦੇਖਦੇ ਆ ਕਿ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ ਤੇ ਕੀ ਜਿਹੜਾ ਲੱਗਦਾ ਕੀ ਆ, ਮਰਡਰ ਕੀਤਾ ਗਿਆ ਜਾਂ ਫਿਰ ਕੁਝ ਹੋਰ ਹੈ। ਇਹ ਵੀ ਗੱਲਬਾਤ ਆ ਜਦੋਂ ਪੜਤਾਲ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਵੇਗੀ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦਿਖਾਉਂਦੇ ਆ। ਇਹ ਪਿੰਡ ਖੋਖਰਾਂ ਦੇ ਨਜ਼ਦੀਕ ਪਾਣੀ ਦੀ ਟੈਂਕੀ ਦੇ ਕੋਲ ਹੈ ਜੋ ਇਹ ਹਾਦਸਾ ਵਾਪਰਿਆ। ਪ੍ਰਸ਼ਾਸਨ ਵੀ ਇੱਥੇ ਪਹੁੰਚਿਆ, ਫੋਰੈਂਸਿਕ ਟੀਮ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ। ਤਾਂ ਸਾਹਮਣੇ ਤੁਸੀਂ ਦੇਖ ਸਕਦੇ ਹੋ, ਸ਼ੱਕੀ ਹਾਲਾਤਾਂ ਦੇ ਵਿੱਚ ਨੌਜਵਾਨ ਦੀ ਹੈ ਜੋ ਲਾਸ਼ ਪਈ ਹੈ। ਆਰਮੀ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ। ਇਹ ਡਿਊਟੀ ਕਰ ਤੇ ਛੁੱਟੀ ਘਰ ਆਇਆ ਸੀ। ਘਰ ਤੋਂ ਕਿਸੇ ਵਿਅਕਤੀ ਵੱਲੋਂ, ਨੌਜਵਾਨ ਵੱਲੋਂ ਉਸ ਨੂੰ ਲਿਆਇਆ ਜਾਂਦਾ, ਖਾਣ ਪੀਣ ਦੇ ਇਰਾਦੇ ਨਾਲ ਲਿਜਾਇਆ ਜਾਂਦਾ। ਤੇ ਮਾਂ-ਬਾਪਾਂ ਦਾ ਕਹਿਣਾ ਹੈ ਕਿ ਉਹ ਜਿਹੜਾ ਨੌਜਵਾਨ ਇਸ ਨੂੰ ਲੈ ਕੇ ਗਿਆ ਸੀ, ਉਹ ਚਿੱਟਾ ਨਸ਼ੇ ਦਾ ਆਦੀ ਹੈ। ਤੇ ਅੱਜ ਸ਼ੱਕੀ ਹਾਲਾਤਾਂ ਦੇ ਵਿੱਚ ਦੂਜੇ ਜਵਾਨ ਦੀ ਹੈ ਜੋ ਇੱਥੋਂ ਲਾਸ਼ ਬਰਾਮਦ ਹੁੰਦੀ ਹੈ ਤੇ ਪ੍ਰਸ਼ਾਸਨ ਵੀ ਇੱਥੇ ਮੌਕੇ ਤੇ ਪਹੁੰਚਿਆ।
ਮੁੰਡੇ ਨੂੰ, ਪਰ ਮੈਂ ਤੁਹਾਨੂੰ ਉੱਥੇ ਚੁੱਕਣੀ ਨਾ, ਤੁਹਾਨੂੰ ਪੁਲਿਸ ਭੈਣ ਚੋ।
ਦੇਖ ਸਕਦੇ ਹੋ, ਪਰਿਵਾਰ, ਲੜਕੇ ਦੇ ਪਿਤਾ ਬੜੇ ਭਾਵੁਕ ਨੇ, ਦੁਖੀ ਨੇ ਕਿ ਕਿਸੇ ਹੋਰ ਦਾ ਪੁੱਤ ਹੈ ਜੋ ਐਦਾਂ ਦੀ ਹਾਲਾਤਾਂ ਦੇ ਵਿੱਚ ਨਸ਼ੇ ਦੀ ਹਾਲਤ ਦੇ ਨਾ ਜਾਵੇ, ਜਿਹੜੇ ਕੋਈ ਚਿੱਟਾ ਕਰਦੇ ਨੇ ਲੋਕ।
ਉਹਨੇ ਵੀ ਚਿੱਟਾ ਵੇਚਿਆ ਹੈ।
ਗੁਹਾਰ ਲਗਾ ਰਹੇ ਨੇ ਚਿੱਟੇ ਨੂੰ ਲੈ ਕੇ ਕਿਤੇ ਨਾ ਕਿਤੇ ਨਸ਼ੇ ਦੀਆਂ।
ਇੱਕ ਮਿੰਟ ਦੀ ਆ। ਫਤਿਹਪੁਰ ਦੀ ਜਨਾਨੀ ਆ।
ਤਾਂ ਦੇਖ ਸਕਦੇ ਹੋ, ਦੁਖੀ ਪਿਤਾ ਨੇ ਆਪਣੀ ਪੱਗ ਵੀ ਲਾਹ ਕੇ ਹੈ ਜੋ ਸਿੱਟ ਦਿੱਤੀ ਗਈ ਹੈ।
ਮੇਰਾ ਘਰ ਕਿਆ ਹੋ ਗਿਆ? ਮੈਂ ਆਪਣੀ ਮਾਂ ਨੂੰ ਕਿਆ ਮੂੰਹ ਦਿਖਾਊਂਗਾ? ਮੇਰਾ ਪੋਤਾ 10 ਮਹੀਨੇ ਦਾ, ਦਿਹਾੜੀਆਂ ਕਰਕੇ ਮੈਂ।
ਕੀ ਹੈ ਜੀ? ਬਾਈ ਜੀ, ਤੁਹਾਡਾ ਕੌਣ ਲੱਗਦਾ ਜੀ ਜਿਹੜਾ ਅੰਦਰ ਗੱਡੀ ਦੇ ਵਿੱਚ ਨੌਜਵਾਨ?
ਬੇਟਾ।
ਕੀ ਨਾਂ ਹੈ ਜੀ ਉਹਨਾਂ ਦਾ?
ਕੁਲਜੀਤ ਸਿੰਘ।
ਕੀ ਗੱਲਬਾਤ ਕੀ ਹੋਈ ਹੈ ਜੀ ਅਸਲ 'ਚ?
ਗੱਲਬਾਤ ਜੀ, ਘਰ ਤੇ ਕੱਲ੍ਹ 4 ਵਜੇ ਚਲੇ ਗਿਆ।
ਹਾਂਜੀ।
ਕਿਸੇ ਨੇ ਫੋਨ ਕਰਿਆ ਇਹਨੂੰ, ਪਤਾ ਨਹੀਂ ਕਿਹਨੇ ਕਰਿਆ, ਕਿਤੇ ਨਹੀਂ। ਉਹ ਮੁੰਡਾ ਪਹਿਲਾਂ ਵੀ ਇਹਨੂੰ ਫੋਨ ਕਰਦਾ ਆ, ਉਹਨੂੰ ਨਾਲ ਲੈ ਕੇ ਜਾਂਦਾ ਆ। ਮੁੰਡੇ ਦਾ ਨਾਮ ਹੈ ਹੈਰੀ।
ਅੱਛਾ ਜੀ।
ਅਮਰ ਸਿੰਘ ਟੱਪਰੀਆਂ ਦਾ ਮੁੰਡਾ ਆ, ਬਾਪ ਉਹਦਾ ਮਿਸਤਰੀ ਆ।
ਜੀ। ਕਿੱਥੋਂ ਆਉਂਦਾ ਸੀ ਮੁੰਡਾ? ਟੱਪਰੀਆਂ ਤੇ ਤੁਹਾਡੇ ਮੁੰਡੇ ਨੂੰ ਲੈਣ ਆਇਆ ਸੀ ਉਰੇ ਉਹ?
ਪਹਿਲਾਂ ਆਂਦਾ ਤਾ, ਕੱਲ੍ਹ ਨਹੀਂ ਆਇਆ। ਕੱਲ੍ਹ ਇਹਨਾਂ ਦੀ ਕਿਤੇ ਰਸਤੇ ਵਿੱਚ ਗੱਲਬਾਤ ਹੋਈ ਆ। ਇਹ ਜਣਾ ਆਂਦਾ ਤਾ, ਕਹਿੰਦਾ, "ਡੈਡੀ, ਮੈਂ ਮੁੜ ਆਣਾ।" ਮੈਂ ਕਿਹਾ, "ਠੀਕ ਆ।"
ਨਹੀਂ, ਕੋਈ ਆਪਸੀ ਰੰਜਿਸ਼ਬਾਜੀ ਹੈ ਜਾਂ ਫਿਰ ਐਦਾਂ ਹੀ ਕੁਝ?
ਬਿਲਕੁਲ ਨਹੀਂ ਹੈਗਾ। ਉਹ ਮੁੰਡਾ ਪੀਂਦਾ ਚਿੱਟਾ।
ਅੱਛਾ ਜੀ।
ਸਿੱਧਾ ਮੈਂ ਤਾਂ ਕਹਿੰਦਾ ਠੋਕ ਕੇ।
ਹਾਂਜੀ।
ਹਾਂਜੀ, ਉਹਦੇ ਘਰਦਿਆਂ ਨੂੰ ਪਤਾ, ਉਹਦੇ ਰਿਸ਼ਤੇਦਾਰਾਂ ਨੂੰ ਪਤਾ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡਾ ਇਹ ਬੇਟਾ ਜਦੋਂ ਇੱਥੇ ਪਹੁੰਚਿਆ ਹਾਲਾਤਾਂ ਦੇ ਵਿੱਚ?
ਇਹ ਮੈਂ ਸਵੇਰੇ ਆਇਆ ਕੋਈ 8 ਕੁ ਵਜੇ ਆਇਆ ਮੈਂ।
ਹਾਂਜੀ।
8:15 ਵਜੇ। ਤੇ ਆ ਕੇ ਮੈਂ ਇੱਥੇ ਫਿਰ ਛਾਣਬੀਣ ਲੱਗਿਆ। ਰਾਤ ਮੈਂ 10:45, 11 ਵਜੇ ਤੱਕ ਲੱਭ ਕੇ ਗਿਆ।
ਜੀ।
ਨਹੀਂ ਮਿਲਿਆ। ਉਹ 10:45 ਉਹਦੇ ਭਰਾ ਨੂੰ ਮੈਂ ਗੱਲ ਕਰੀ ਆ, ਉਹਦਾ ਭਰਾ ਕਹਿੰਦਾ ਅਸੀਂ ਆਪਣਾ ਮੁੰਡਾ ਲਿਆਏ।
ਅੱਛਾ ਜੀ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਦ ਤੁਸੀਂ ਆਪਣਾ ਭਰਾ ਲਿਆਏ ਆ, ਉਹਦੇ ਬਾਪ ਨੂੰ ਵੀ ਕਿਹਾ, ਤੁਸੀਂ ਆਪਣਾ ਮੁੰਡਾ, ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੇਰਾ ਪਿੰਡ ਨਹੀਂ ਜਾਣਦੇ? ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਕਿਸੇ ਦਾ ਹੈਗਾ।
ਤੁਹਾਡਾ ਪਿੰਡ ਕਿਹੜਾ ਜੀ?
ਫਤਿਹਗੜ੍ਹ ਬਰਾਨ।
ਤੇ ਤੁਹਾਡਾ ਬੇਟਾ ਕੀ ਕਰਦਾ ਸੀ ਜਿਹੜਾ ਇਹ ਵਿੱਚ?
ਆਰਮੀ ਚ ਆ।
ਅੱਛਾ ਜੀ।
2017 ਦਾ ਭਰਤੀ ਆ।
ਵਾਈਫ ਇਹਦੀ ਪੁਲਿਸ ਮੁਲਾਜ਼ਮ ਆ।
ਜਿਹੜਾ ਮੁੰਡਾ ਤੁਹਾਡਾ, ਤੁਹਾਡਾ ਮੁੰਡਾ ਵੀ ਨਸ਼ਾ ਪੱਤਾ ਕਰਦਾ ਜਾਂ ਫਿਰ ਵੈਸੇ ਹੀ ਲੋਕ? ਹਾਂਜੀ।
ਸਾਡਾ ਮੁੰਡਾ ਕਿਆ ਕਰੂਗਾ ਜੀ? ਸਾਡਾ ਮੁੰਡਾ ਤਾਂ ਆਰਮੀ ਚ ਆ ਜੀ। ਇਹ ਤਾਂ ਆਂਦਾ 4 ਮਹੀਨੇ ਛੁੱਟੀ 10 ਦਿਨ ਦੀ, 15 ਦੀ, ਹੁਣ ਵੀ 10 ਦਿਨ ਦੀ ਛੁੱਟੀ ਆਇਆ ਤਾ।
ਤੁਹਾਨੂੰ ਕੀ ਲੱਗਦਾ ਹੈ ਜੀ, ਜਿਹੜਾ ਤੁਹਾਡਾ ਬੱਚੇ ਨੂੰ ਇਦਾਂ ਹੋਇਆ, ਕੀ ਲੱਗਦਾ?
ਇਹ ਤਾਂ ਜੀ ਸਾਡੇ ਨਾਲ ਕੋਈ ਰੰਜਿਸ਼ ਕੱਢੀ ਕਿਸੇ ਨੇ।
ਕਿੰਨੀ ਉਮਰ ਹੈ ਜੀ ਤੁਹਾਡੇ ਬੇਟੇ ਦੀ ਜੀ?
ਬੇਟੇ ਸਾਰੀ 28 ਸਾਲ ਦੂਸਰਿਆਂ ਦਾ ਭਰਤੀ ਹੈ ਇਹ।
ਹੁਣ ਕੀ ਮੰਗ ਤੁਹਾਡੀ, ਮੰਗ ਕੀ ਹੈ ਤੁਹਾਡੀ ਹੁਣ?
ਹਾਂਜੀ।
ਮੰਗ ਕੀ ਤੁਹਾਡੀ ਹੁਣ?
ਮੰਗ ਮੇਰੀ ਇਹ ਆ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਦੋ ਹੱਥ ਬੰਨ੍ਹ ਕੇ ਬੇਨਤੀ ਆ, ਜਿੰਨੇ ਚਿੱਟੇ ਵਾਲੇ ਆ, ਜਿਹੜਾ ਹੈਰੀ ਮੁੰਡਾ ਸਣੇ ਘਰ ਦੇ ਸਣੇ ਸਾਰੇ ਚੱਕੇ ਜਾਣ। ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਆਰਮੀ ਦੇ ਜਵਾਨ ਜਿਹੜੇ ਹੁਣ ਦੇਸਾਂ ਪਰ ਬੈਠੇ ਹੋਏ, ਦੇਸਾਂ ਪਰ ਬਾਰਡਰਾਂ ਤੇ ਪਾਕਿਸਤਾਨ ਦੇ, ਕੋਈ ਮੁੰਡਾ ਮੇਰੀ ਮੁੰਡੇ ਦੀ ਤਰ੍ਹਾਂ ਨਾ ਜਾਵੇ ਪਿੰਡਾਂ 'ਚੋਂ। ਜਿਵੇਂ ਅੱਜ ਮੇਰਾ ਮੁੰਡਾ ਚੱਲਿਆ ਆ, ਸ਼ਹੀਦ ਹੋ ਕੇ ਆਂਦਾ, ਮੈਂ ਖੁਸ਼ੀ ਮਨਾਣੀ ਸੀ, ਪਰ ਅੱਜ ਮੇਰਾ ਮੁੰਡਾ ਨਸ਼ੇ ਦੌਰ ਤੇ ਸਾਡੇ ਪਿੰਡ ਵਾਲਿਆਂ ਨੇ ਕੱਢਿਆ ਅੱਜ ਘਰੋਂ।
ਇਹ ਮੌਕੇ ਤੇ ਪੁਲਿਸ ਪਹੁੰਚ ਗਈ ਸੀ?
ਪੁਲਿਸ ਨੂੰ ਅਸੀਂ ਬਾਅਦ 'ਚ।
ਸਰ, ਜਿਹੜਾ ਇੱਥੇ ਅੱਜ ਸ਼ਵ ਬਰਾਮਦ ਹੋਇਆ ਫੌਜੀ ਲੜਕੇ ਦਾ ਦੱਸਿਆ ਜਾ ਰਿਹਾ, 28 ਸਾਲ ਦੀ ਉਮਰ ਹੈ। ਸਰ, ਕਿਵੇਂ ਦੇਖਦੇ ਹੋ ਸਰ, ਪ੍ਰਸ਼ਾਸਨ ਤੋਂ ਭਾਰ ਨਜ਼ਰ ਆ ਰਿਹਾ, ਕੀ ਤਫਤੀਸ਼ ਨਿਕਲ ਕੇ ਸਾਹਮਣੇ ਆ ਰਿਹਾ?
ਨਹੀਂ, ਅਜੇ ਇਹਦੀ ਅਸੀਂ ਫੋਰੈਂਸਿਕ ਜਾਂਚ ਕਰਵਾ ਲਈ ਹੈ ਜੀ। ਫੋਰੈਂਸਿਕ ਟੀਮ ਆ ਗਈ ਹੈਗੀ ਹੈ ਸਾਡੀ, ਉਹ ਸੈਂਪਲ ਸੂੰਪਲ ਲੈ ਰਹੇ ਨੇ ਤੇ ਇਹਦੇ ਵਿੱਚ ਜੋ ਸਾਹਮਣੇ ਆਊਗਾ, ਕੋਈ ਵੀ ਫੈਕਟ ਆਊਗਾ, ਉਹਦੇ ਅਕੋਰਡਿੰਗਲੀ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੇ ਸੀਨੀਅਰ ਅਫਸਰਾਂ ਵੱਲਾਂ ਨੂੰ ਅਸੀਂ ਸਾਰੇ ਸਿਚੁਏਸ਼ਨ ਬਾਰੇ ਦੱਸਤਾ ਹੈਗਾ। ਜਿਹਤੇ ਸ਼ੱਕ ਜ਼ਾਹਰ ਕਰ ਰਹੇ ਹਾਂ ਅਸੀਂ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜੋ ਬਣਦੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਕਿਵੇਂ ਲੱਗਦਾ ਕੀ ਹੈ, ਮੂੰਹ ਚੋਂ ਝੱਗ ਵੀ ਨਿਕਲੀ ਨਜ਼ਰ ਆ ਰਹੀ ਹੈ, ਪੜਤਾਲ ਕਰ ਰਹੇ ਆ ਤੇ ਫੋਰੈਂਸਿਕ ਟੀਮ ਵੀ ਪਹੁੰਚੀ ਹੈ ਸਰ।
ਉਹਨੂੰ ਆਪਾਂ ਸਿੱਧੇ ਤੌਰ ਤੇ ਅਸੀਂ ਕੁਝ ਨਹੀਂ ਕਹਿ ਸਕਦੇ ਹੈਗੇ। ਇਹਦੇ ਵਿੱਚ ਫੋਰੈਂਸਿਕ ਰਿਪੋਰਟ ਤੇ ਜਿਹੜਾ ਅਸੀਂ ਪੋਸਟਮਾਰਟਮ ਕਰਾਵਾਂਗੇ, ਉਸ ਰਿਪੋਰਟ ਤੋਂ ਸਾਨੂੰ ਇਹ ਗੱਲ ਕਲੀਅਰ ਹੋ ਪਾਊਗੀ।
ਬਹੁਤ ਬਹੁਤ ਧੰਨਵਾਦ।